ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ, ਜਿਸ ਦੀ ਸਾਰਿਆਂ ਨੂੰ ਬੇਸਬਰੀ ਨਾਲ ਉਡੀਕ ਸੀ। ਕੁਝ ਕੁ ਦਿਨ ਪਹਿਲਾਂ ਆਪਾਂ ਸਾਰਿਆਂ ਨੂੰ ਹੀ ਪਤਾ ਹੀ ਹੈ ਕਿ ਸਾਡਾ ਪੰਜਾਬ ਵਾਲੇ ਵਿੱਕੀ ਕੰਵਲ ਵੀਰ ਹੋਰਾਂ ਨੇ ਇੱਕ ਪੋਸਟ ਪਾਈ ਸੀ, ਜਿਸ ਵਿੱਚ ਲਿਖਿਆ ਸੀ, ਉਹਨਾਂ ਨੇ ਤਿੰਨ ਪੋਸਟਾਂ ਪਾਈਆਂ ਸੀ ਕਿ ਕਿਹੜੀ ਵੀਡੀਓ ਆਵੇ। ਤਾਂ ਸਾਰੇ ਲੋਕਾਂ ਦੇ ਕਮੈਂਟ ਸੀ ਕਿ ਮਾਏ ਮੈਂ ਕਿਹਨੂੰ ਦਰਦ ਸੁਣਾਵਾਂ ਦਾ ਦੂਸਰਾ ਭਾਗ ਆਉਣਾ ਚਾਹੀਦਾ ਵਾ। ਪਰ ਅੱਜ ਉਹਨਾਂ ਦਾ ਉਹ ਭਾਗ ਨਹੀਂ ਆਇਆ ਵਾ। ਉਹਨਾਂ ਨੇ ਇੱਕ ਨਵੀਂ ਸੀਰੀਜ਼ ਸ਼ੁਰੂ ਕੀਤੀ ਹੈ, ਚੰਡਾਲ ਨੂੰਹਾਂ। ਤੇ ਉਹ ਕਿਉਂਕਿ ਉਹ ਆਪਾਂ ਤੁਹਾਨੂੰ ਦੱਸ ਦਈਏ ਇਹਨਾਂ ਨੇ ਕਿਉਂ ਸ਼ੁਰੂ ਕੀਤੀ ਹੈ, ਕਿਉਂਕਿ ਮਾਏ ਮੈਂ ਕਿਹਨੂੰ ਦਰਦ ਸੁਣਾਵਾਂ ਵਾ, ਹਨਾ, ਵਾਲੀ ਹਜੇ ਉਹਨਾਂ ਨੇ ਉਹ ਨਹੀਂ, ਹਲੇ ਉਹਨਾਂ ਨੇ ਬਣਾਉਣੀ ਸੀਗੀ ਵੀਡੀਓ ਇਹ। ਤੇ ਕਿਉਂਕਿ ਬਹੁਤ ਹੀ ਟਾਈਮ ਲੱਗਦਾ ਇਹੋ ਜਿਹੀਆਂ, ਇਹ ਬਹੁਤ ਡੂੰਘਾਈ ਵਜੋਂ ਲਿਖੀ ਗਈ ਸੀ ਮਾਏ ਮੈਂ ਕਿਹਨੂੰ ਦਰਦ ਸੁਣਾਵਾਂ ਵਾਲੀ ਵੀਡੀਓ। ਬਹੁਤ ਹੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਲਿਖੀ ਗਈ ਸੀ ਇਹ ਵੀਡੀਓ, ਹਨਾ। ਤੇ ਸੋ ਉਹਨਾਂ ਕੋਲੋਂ ਇਹ ਸਕ੍ਰਿਪਟਿੰਗ ਉਹਨਾਂ ਨੇ ਨਹੀਂ ਹਲੇ ਲਿਖੀ ਸੀਗੀ, ਇਸ ਕਰਕੇ ਉਹਨਾਂ ਨੇ ਚੰਡਾਲ ਨੂੰਹਾਂ ਦਿਖਾਏ ਵੀਡੀਓ ਸ਼ੁਰੂ ਕੀਤੀ ਹੈ। ਤੇ ਉਹਨਾਂ ਨੇ ਇਹ ਅੱਜ ਦੇ ਟਾਈਮ ਦੀ ਸੱਚਾਈ ਦਿਖਾਈ ਹੈ, ਜੋ ਕਿ ਹਰ ਘਰ ਘਰ ਵਿੱਚ ਅੱਜ ਦੇ ਟਾਈਮ ਵਿੱਚ ਇਹ ਹੁੰਦਾ ਵਾ ਤੇ ਕਿਵੇਂ ਮਾਵਾਂ ਆਪਣੇ ਪੁੱਤ ਭਾਲਦੀਆਂ ਵਾ। ਅੱਜ ਦੇ ਟਾਈਮ ਵਿੱਚ ਵੀ ਸਾਰੇ ਲੋਕ ਇਹੀ ਕਹਿੰਦੇ, ਧੀ ਨਾ ਹੋਵੇ, ਪੁੱਤ ਹੋਣ ਭਾਵੇਂ ਚਾਰ ਹੋਣ, ਹਨਾ। ਤੇ ਹਲੇ ਵੀ ਲੋਕਾਂ ਦੀਆਂ ਅੱਖਾਂ ਨਹੀਂ ਖੁੱਲੀਆਂ, ਪਰ ਇਹ ਵੀਡੀਓ ਲੋਕਾਂ ਦੀ ਅੱਖਾਂ ਦਿਖਾਉਣ ਨੂੰ ਹੀ ਬਣਾਈ ਗਈ ਹੈ ਵੀ ਉਹ ਲੋਕਾਂ ਦੀ ਅੱਖਾਂ ਖੁੱਲਣ, ਵੀ ਆਪਾਂ ਕਹਿੰਦੇ ਪੁੱਤ ਹੋਣੇ ਚਾਹੀਦੇ ਆ, ਪੁੱਤ ਹੋਣੇ ਚਾਹੀਦੇ ਆ, ਹਨਾ। ਤੇ ਪੁੱਤਾਂ ਗਾਂਹ ਨੂੰਹਾਂ ਜਦੋਂ ਆ ਜਾਂਦੀਆਂ ਤੇ ਫਿਰ ਮਾਂ ਪਿਓ ਦਾ ਕੀ ਹਾਲ ਹੁੰਦਾ। ਇਸ ਨਾਲੋਂ ਚੰਗਾ ਅਗਲਾ ਕਹਿੰਦਾ ਧੀ ਹੋਵੇ, ਧੀ ਹਰ ਦੁੱਖ ਸੁੱਖ ਵੰਡਾਉਂਦੀ ਆ, ਹਨਾ। ਧੀ ਜਿੱਥੇ ਧੀ ਖੜ ਜਾਂਦੀ ਆ, ਉੱਥੇ ਪੁੱਤ ਨਹੀਂ ਖੜਦਾ, ਹਨਾ। ਤੇ ਧੀ ਦਰਦ ਨਹੀਂ ਦੇਖ ਸਕਦੀ ਆਪਣੇ ਪੇਕਿਆਂ ਦਾ, ਆਪਣੇ ਘਰ ਦਾ, ਮਾਂ ਪਿਓ ਦਾ ਦਰਦ, ਹਨਾ। ਤੇ ਨੂੰਹਾਂ ਤਾਂ ਬੇਗਾਨੇ ਘਰੋਂ ਆਈਆਂ ਹੁੰਦੀਆਂ, ਉਹਨਾਂ ਨੇ ਤਾਂ ਕਾਹਦਾ ਸਮਝਣਾ। ਇਹ ਸੱਚਾਈ ਦਿਖਾਈ ਆ ਅੱਜ ਦੇ ਟਾਈਮ ਦੀ। ਤੇ ਉਮੀਦ ਕਰਦੀ ਆ ਵੀ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜਿਵੇਂ ਤੁਸੀਂ ਉਹਨਾਂ ਦੀਆਂ ਪਹਿਲਾਂ ਵੀਡੀਓਜ਼ ਨੂੰ ਪਿਆਰ ਦਿੰਦੇ ਸੀ, ਉਸੇ ਤਰ੍ਹਾਂ ਇਸ ਵੀਡੀਓਜ਼ ਨੂੰ ਵੀ ਪਿਆਰ ਦਿਓ, ਜੋ ਹਰ ਸਮੇਂ ਉਹ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਇਹ ਵੀ ਉਹਨਾਂ ਨੇ ਚੰਡਾਲ ਨੂੰਹਾਂ ਦੀ ਵੀਡੀਓ ਲੈ ਕੇ ਆਂਦੀ ਆ ਵੀ ਨੂੰਹਾਂ ਕਿਵੇਂ ਆਪਣੇ ਸੱਸ ਸਹੁਰੇ ਨਾਲ ਬਿਹੇਵ ਕਰਦੀਆਂ, ਜਠਾਣੀ ਦਰਾਣੀ ਜਠਾਣੀ ਨਾਲ ਬਿਹੇਵ ਕਿਵੇਂ ਹੁੰਦਾ ਅੱਜ ਦੇ ਟਾਈਮ ਵਿੱਚ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।